ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕਿਸਾਨ ਅੰਦੋਲਨ ਬੜੇ ਅਜੀਬ ਜਿਹੇ ਢੰਗ ਨਾਲ ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਚੱਲ ਰਿਹਾ ਕਿਸਾਨ ਅੰਦੋਲਨ ਕਿਸਾਨਾਂ ਦੀ ਫੁੱਟ ਕਾਰਨ ਕਿਤੇ ਬੈਕਫੁੱਟ ਤੇ ਤਾਂ ਨਹੀਂ ਆ ਗਿਆ? ਇਹਦੀ ਚਰਚਾ ਅੱਜ ਕੱਲ੍ਹ ਬਹੁਤ ਚੱਲ ਰਹੀ ਹੈ। ਇਹਦੀ ਅੱਜ ਆਪਾਂ ਗੱਲ ਕਰਨੀ ਹੈ। ਤੇ ਗੱਲ ਕਰਨ ਤੋਂ ਪਹਿਲਾਂ ਮੈਂ ਇੱਕ ਅਪੀਲ ਅਕਸਰ ਕਰਦਾ, ਅੱਜ ਵੀ ਕਰ ਰਿਹਾ ਕਿ ਜਿਨ੍ਹਾਂ ਦੋਸਤਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਜਿਹੜੀ ਗੱਲ ਮੈਂ ਕਰ ਰਿਹਾ ਸੀ ਕਿ ਇਹ ਅੰਦੋਲਨ ਕਿਸਾਨਾਂ ਦਾ ਬੈਕਫੁੱਟ ਤੇ ਤਾਂ ਨਹੀਂ ਆ ਗਿਆ। ਫੁੱਟ ਕਿਸਾਨਾਂ ਦੀ ਤਾਂ ਪਤਾ ਹੈ ਸਭ ਨੂੰ, ਉਹ ਤਾਂ ਜੱਗ ਜ਼ਾਹਰ ਹੈ। ਦੇਖੋ, ਦੋ ਤਿੰਨ ਗੱਲਾਂ ਨੇ। ਇੱਕ ਤਾਂ ਗੱਲ ਹੈ ਕਿ ਹਰਿਆਣਾ ਸਰਕਾਰ ਤੇ ਪ੍ਰੈਸ਼ਰ ਨਹੀਂ ਰਿਹਾ, ਦਿੱਲੀ ਸਰਕਾਰ ਤੇ ਵੀ ਨਹੀਂ ਰਿਹਾ। ਦਿੱਲੀ ਦੇ ਸਿੰਘੂ ਬਾਰਡਰ ਤੋਂ, ਟਿੱਕਰੀ ਬਾਰਡਰ ਤੋਂ ਇਹ ਜਿਹੜੇ ਰੋਕਾਂ ਸੀ, ਬੈਰੀਕੇਡ ਸੀ, ਉਹ ਖੋਲ੍ਹ ਦਿੱਤੇ ਗਏ ਨੇ। ਔਰ ਨਾਲ ਜਿਹੜਾ ਹਰਿਆਣਾ ਨੇ ਇੰਟਰਨੈਟ ਤੇ ਪਾਬੰਦੀ ਲਾਈ ਸੀ ਹਰਿਆਣਾ 'ਚ 7 ਜ਼ਿਲ੍ਹਿਆਂ 'ਚ, ਉਹ ਵੀ ਹਟਾਤੀ। ਮਤਲਬ ਸਿਚੁਏਸ਼ਨ ਨਾਰਮਲ ਵਰਗੀ ਕਰਤੀ ਜਾਂ ਹੋ ਗਈ। ਸਿਰਫ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨ ਬੈਠੇ ਨੇ। ਕੁਝ ਕਿਸਾਨ ਵਾਪਸ ਵੀ ਆਉਣ ਲੱਗੇ ਨੇ, ਇਹ ਵੀ ਗੱਲ ਹੈ, ਤੇ ਕੁਝ ਜਾਣ ਵੀ ਲੱਗੇ ਨੇ, ਜਿਹੜੀ ਉੱਥੇ ਜ਼ਰੂਰ ਚੱਲ ਰਿਹਾ ਹੈ। ਤੇ ਫਿਰ ਕੱਲ੍ਹ ਉੱਥੇ ਕੈਂਡਲ ਮਾਰਚ ਕੀਤਾ ਤੇ ਦੂਜੇ ਪਾਸੇ ਅੱਜ ਸੈਮੀਨਾਰ ਹੋਣੇ ਨੇ ਜਾਂ ਹੋ ਰਹੇ ਨੇ। ਤਾਂ ਇਹ ਸਾਰੀਆਂ ਗੱਲਾਂ ਚੱਲ ਰਹੀਆਂ। 29 ਤੱਕ, 29 ਨੂੰ ਫੈਸਲਾ ਹੋਣਾ ਹੈ ਕਿ ਦਿੱਲੀ ਚੱਲਣਾ ਜਾਂ ਨਹੀਂ ਚੱਲਣਾ। ਸੱਚ ਤਾਂ ਇਹ ਹੈ, ਇਸ ਵਾਰ ਪੂਰੀ ਤਿਆਰੀ ਕੀਤੀ ਜਿਹੜੀ ਹੈ ਹਰਿਆਣਾ ਸਰਕਾਰ ਨੇ ਜਾਂ ਭਾਰਤੀ ਜਨਤਾ ਪਾਰਟੀ ਨੇ ਜਾਂ ਦਿੱਲੀ ਸਰਕਾਰ ਨੇ ਜਾਂ ਕੇਂਦਰ ਨੇ ਕਿ ਕਿਸਾਨਾਂ ਨੂੰ ਸਬਕ ਸਿਖਾਉਣਾ ਹੈ, ਕਿਸਾਨਾਂ ਨੂੰ ਅੰਦਰ ਨਹੀਂ ਜਾਣ ਦੇਣਾ। ਇਸ ਤਰ੍ਹਾਂ ਦਾ ਤਸ਼ੱਦਦ, ਜਿਹੜੇ ਦਾਅਵਾ ਕਰਦੇ ਨੇ ਕਿ ਦੁਨੀਆ ਦਾ ਬਹੁਤ ਵੱਡਾ, ਸਭ ਤੋਂ ਵੱਡਾ ਲੋਕਤੰਤਰ ਹੈ, ਤੇ ਉਸ ਲੋਕਤੰਤਰ ਦੇ ਵਿੱਚ ਕੋਈ ਵੀ ਆਪਣਾ ਸਿਟੀਜ਼ਨ ਪ੍ਰੋਟੈਸਟ ਕਰਨ ਲਈ ਰਾਜਧਾਨੀ ਨਹੀਂ ਜਾ ਸਕਦਾ। ਬੜੀ ਹੈਰਾਨੀ ਦੀ ਗੱਲ ਹੈ, ਜਰਮਨ ਦੇ ਵਿੱਚ, ਫਰਾਂਸ ਦੇ ਵਿੱਚ ਲੋਕ ਟਰੈਕਟਰ ਲੈ ਕੇ ਸੜਕਾਂ ਤੇ ਉਤਰੇ। ਮੈਂ ਕਿਤੇ ਨਹੀਂ ਪੜ੍ਹਿਆ, ਕਿਤੇ ਨਹੀਂ ਦੇਖਿਆ ਕਿ ਉਹਨਾਂ ਦੇ ਟਰੈਕਟਰਾਂ ਦੀ ਹਵਾ ਕੱਢ ਦਿੱਤੀ ਗਈ ਹੋਵੇ, ਟਾਇਰਾਂ 'ਚ ਗੋਲੀਆਂ ਮਾਰੀਆਂ ਗਈਆਂ ਹੋਣ, ਕਿਸਾਨਾਂ ਦੇ ਜਿਹੜੇ ਗਰਦਨ ਤੇ ਗੋਲੀ ਮਾਰੀ ਗਈ ਹੋਵੇ। ਇਹ ਇੱਥੇ ਹੀ ਦੇਖਿਆ ਆਪਾਂ, ਸ਼ੁਭਕਰਨ ਦੇ ਪਿੱਛੇ ਗੋਲੀ ਮਾਰੀ ਹੈ ਗਰਦਨ ਦੇ, ਉਹ ਚਲਿਆ ਗਿਆ ਦੁਨੀਆ ਤੋਂ।
ਉਹ ਜਿਸ ਤਰੀਕੇ ਨਾਲ ਬੋਰੀ 'ਚ ਪਾ ਕੇ ਕੁੱਟਿਆ ਹੈ ਪ੍ਰਿਤਪਾਲ ਨੂੰ, ਦੋਨੇ ਲੱਤਾਂ ਤੋੜੀਆਂ ਨੇ, ਜਬਾੜਾ ਤੋੜਤਾ, ਤੋੜਨ ਤੋਂ ਬਾਅਦ ਚੱਕ ਕੇ ਲੈ ਗਏ। ਇਹ ਕਿਤੇ ਨਹੀਂ ਤਸ਼ੱਦਦ ਦੇਖਿਆ ਸੀ ਜੋ ਜਿਹੜਾ ਹੁਣ ਇਹ ਤਸ਼ੱਦਦ ਹੋਇਆ ਹੈ। ਮੈਂ ਇਹਦੀ ਉਹ ਗੱਲ ਕਰ ਰਿਹਾ ਕਿ ਇਹ ਸਾਰੇ ਦੇ ਪਿੱਛੇ ਜਦੋਂ ਇੰਨਾ ਤਸ਼ੱਦਦ ਹੋ ਰਿਹਾ ਹੈ ਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ, ਜਿਹੜੀਆਂ ਤਾਂ ਲੜਾਈ ਲੜ ਰਹੀਆਂ ਨੇ, ਉਹ ਤਾਂ ਲੜਾਈ ਲੜ ਹੀ ਰਹੀਆਂ ਨੇ। ਜਿਹੜੀਆਂ ਬਾਕੀ ਜਥੇਬੰਦੀਆਂ ਜਿਹਨਾਂ ਨੇ ਪਿਛਲੀ ਲੜਾਈ 'ਚ ਲੀਡ ਕੀਤਾ ਸੀ, ਉਹ ਕਹਿ ਰਹੀਆਂ ਨੇ ਅਸੀਂ ਇਹਨਾਂ ਦਾ ਨਾਲ ਨਹੀਂ, ਜ਼ਿੰਮੇਵਾਰ ਇਹ ਨੇ, ਮੰਗਾਂ ਸਾਂਝੀਆਂ ਨੇ ਤੇ ਇਹ ਇਹਨਾਂ ਦੀ ਉਹ ਇਹਨਾਂ ਨੇ ਸੱਦਾ ਨਹੀਂ ਦਿੱਤਾ। ਇਹ ਕਹਿੰਦੇ ਆਜੋ ਜਿਹਨੇ ਆਉਣਾ ਹੈ, ਕੋਈ ਕਮੇਟੀ ਬਣਾਈ ਜਾ ਸਕਦੀ ਸੀ। ਮਤਭੇਦ ਤਾਂ ਹੁੰਦੇ ਨੇ, ਹਮੇਸ਼ਾ ਹੁੰਦੇ ਨੇ, ਔਰ ਜਿਸ ਤਰੀਕੇ ਨਾਲ ਇਹ ਵੀ ਅੰਦੋਲਨ ਹੁੰਦੇ ਨੇ ਨਾ, ਉਹਨਾਂ 'ਚ ਅਪ ਡਾਊਨ ਹੁੰਦੇ ਰਹਿੰਦੇ ਨੇ। ਇਹ ਕੋਈ ਨਵੀਂ ਗੱਲ ਨਹੀਂ ਹੈ। ਆਪਾਂ ਪਿਛਲੇ ਨਹੀਂ ਦੇਖਿਆ, ਜੇ ਕਿਤੇ ਰਕੇਸ਼ ਟਿਕੈਤ ਦੀਆਂ ਅੱਖਾਂ 'ਚ ਅੱਥਰੂ ਨਾ ਆਉਂਦੇ ਉਦੋਂ, ਤੇ ਉਹ ਵੀ ਤਾਂ ਮੋਰਚਾ ਲਗਭਗ ਸਮਾਪਤ ਸੀ, ਉਦੋਂ ਬਾਅਦ ਹੀ ਉੱਭਰਿਆ ਮੋਰਚਾ ਉਹ। ਤੋ ਇਹ ਤਾਂ ਚੱਲਦਾ ਰਹਿੰਦਾ ਹੈ। ਲੇਕਿਨ ਜਿਸ ਕਿਸਮ ਦੀ ਗੱਲ ਸ਼ੁਰੂ ਹੋਈ ਹੈ ਸੋਸ਼ਲ ਮੀਡੀਆ ਤੇ, ਉਹ ਮੈਂ ਸਮਝਦਾ ਕਿ ਕੋਈ ਜ਼ਿਆਦਾ ਚੰਗਾ ਨਹੀਂ, ਪਰ ਉਹ ਇੱਕ ਸੁਨੇਹਾ ਜ਼ਰੂਰ ਦਿੰਦੀ ਹੈ ਇਹਨਾਂ ਨੂੰ, ਜਿਹੜੇ ਕਿਸਾਨਾਂ ਨੂੰ, ਕਿ ਤੁਸੀਂ ਏਕਾ ਕਰ ਲਓ, ਘੱਟੋ ਘੱਟ ਕੁਝ ਮਿਨੀਮਮ ਪੁਆਇੰਟ ਤੇ ਇਕੱਠੇ ਹੋ ਕੇ ਲੜਾਈ ਤਾਂ ਇਕੱਠੇ ਲੜੋ। ਹੋਰ ਨਹੀਂ, ਸਿੱਖ ਮਿਸਲਾਂ ਦੀ ਮਿਸਾਲ ਲੈ ਲਓ, ਆਪਸ 'ਚ ਵੀ ਉਹਨਾਂ ਦੇ ਮਤਭੇਦ ਹੁੰਦੇ ਸੀ, ਅਬਦਾਲੀ ਹੁੰਦੇ ਸੀ, ਇਕੱਠੇ ਹੋ ਜਾਂਦੇ ਸੀ। ਦੁਸ਼ਮਣ ਸਾਂਝਾ ਹੋਵੇ ਤਾਂ, ਕਿਉਂਕਿ ਬਚਾਉਣਾ ਤਾਂ ਪੰਜਾਬ ਨੂੰ ਹੁੰਦਾ ਸੀ, ਇੱਥੇ ਕਿਸਾਨੀ ਨੂੰ ਬਚਾਉਣਾ ਦੇਸ਼ ਦੀ ਨੂੰ। ਮੈਂ ਦੇਖ ਰਿਹਾ ਸੀ, ਮੈਂ ਤੇ ਅੱਜ ਗੱਲ ਵੀ ਕੀਤੀ ਸੀ ਆਪਣੇ ਪ੍ਰੋਗਰਾਮ 'ਚ ਕਿ ਇੱਕ ਕਿਸਾਨ, ਇੱਕ ਸਰਪੰਚ, ਸਰਪੰਚ ਤੋਂ ਬਣਿਆ ਉਹ ਆਈਏਐਸ ਹਰਕੇਸ਼ ਸਿੰਘ ਸਿੱਧੂ, ਉਹਨੇ ਜਿਹੜੀ ਪੋਸਟ ਪਾਈ ਤੇ ਉਹ ਤੋਂ ਬਾਅਦ ਕਾਫੀ ਚਰਚਾ ਇਸ ਬਾਰੇ ਸੋਸ਼ਲ ਮੀਡੀਆ ਤੇ ਛਿੜੀ। ਉਹ ਇਹ ਕੀ ਕਹਿੰਦੇ ਨੇ, ਜਿਹੜਾ ਇਹ ਐਸਕੇਐਮ ਹੈ ਗੈਰ ਸਿਆਸੀ ਇਹਦੀ, ਤੇ ਦੂਜਾ ਸਰਬਨ ਸਿੰਘ ਪੰਧੇਰ ਦੀ ਕੇਐਮਐਮ ਕਿਸਾਨ ਮਜ਼ਦੂਰ ਮੋਰਚਾ, ਇਹ ਦੋਨੇ ਇਹਨਾਂ ਦੇ ਅੰਡਰ ਜਿਹੜੇ ਇਹ ਅੰਬ੍ਰੈਲਾ ਆਰਗੇਨਾਈਜੇਸ਼ਨ ਨੇ, ਇਹਨਾਂ ਦੇ ਅੰਡਰ ਹੋਰ ਬਹੁਤ ਸਾਰੀਆਂ ਆਰਗੇਨਾਈਜੇਸ਼ਨਸ ਨੇ, ਉਹਨਾਂ ਦੀ ਗੱਲ। ਇਹ ਤਾਂ ਲਿਖਦੇ ਨੇ ਕਿ ਡੱਲੇਵਾਲ ਫੂਲ ਤੇ ਪੰਧੇਰ ਤਿੱਕੜੀ, ਇਹਨਾਂ ਨੇ ਕਿਸਾਨੀ, ਸਿੱਖੀ ਅਤੇ ਪੰਜਾਬੀਆਂ ਦੀ ਰੱਖੀ ਰਖਾਈ ਪੱਤ ਰੋਲਤੀ, ਇਹ ਤਾਂ ਇਹ ਕਹਿੰਦੇ ਨੇ। ਤੇ ਹਰਕੇਸ਼ ਸਿੰਘ ਸਿੱਧੂ ਨੇ ਲਿਖਿਆ, ਬਿਨਾਂ ਤਿਆਰੀ, ਗਲਤ ਸਮੇਂ, ਬਿਨਾਂ ਹੋਰ ਜਥੇਬੰਦੀਆਂ ਨੂੰ ਨਾਲ ਲਏ ਆਪਣੇ ਸੋੜੇ ਹਿੱਤਾਂ ਖਾਤਰ ਦਿੱਲੀ ਚਲੋ ਦੀ ਕਾਲ ਦਿੱਤੀ ਇਹਨਾਂ ਨੇ। ਇਹ ਕਹਿੰਦੇ ਇਸ ਕਰਕੇ ਨੌਜਵਾਨਾਂ ਦਾ ਨੁਕਸਾਨ ਹੋਇਆ, ਕਿਸਾਨੀ ਦਾ ਗੌਰਵ ਦਾ ਵੱਡਾ ਨੁਕਸਾਨ ਕਰਾਤਾ।
ਇਹ ਕਹਿੰਦੇ ਫਿਰ ਇਹ ਰੀਜ਼ਨ ਦੱਸਦੇ ਨੇ, ਉਹਦੇ 'ਚ ਇੱਕ ਫੰਡ ਇਕੱਠੇ ਕਰਨਾ ਵੀ ਰੀਜ਼ਨ ਹੈ। ਤੇ ਕਹਿੰਦੇ ਫੰਡ ਇਕੱਠੇ ਕਰਕੇ, ਇਹ ਪਹਿਲਾਂ ਵੀ ਗੱਲਾਂ ਕਈ ਵਾਰੀ ਉੱਠੀਆਂ ਸੀ ਫੰਡਾਂ ਬਾਰੇ, ਤੇ ਫਿਰ ਇਹ ਤਾਂ ਇਲਜ਼ਾਮ ਲਾਉਂਦੇ ਨੇ ਵੀ ਕੇਂਦਰ ਦੇ ਨਾਲ ਸਾਜ਼ਬਾਜ਼ ਹੈ, ਇਹ ਕੇਂਦਰ ਚਾਹੁੰਦਾ ਸਿੱਖਾਂ ਦਾ ਵਕਾਰ ਡੇਗਣਾ। ਜਿਹੜੀ ਇਹ ਕਿਸਾਨੀ ਮੋਰਚਾ ਨੂੰ ਕਿਉਂਕਿ ਲੀਡ ਪੰਜਾਬੀ ਕਰ ਰਹੇ ਨੇ, ਪੰਜਾਬ 'ਚ ਸਿੱਖ ਕਰ ਰਹੇ ਨੇ, ਇਸ ਕਰਕੇ ਕਹਿੰਦਾ ਉਹਨਾਂ ਦਾ ਵਕਾਰ ਡੇਗਤਾ, ਉਹ ਚਾਹੁੰਦੇ ਸੀ ਤੇ ਇਹ ਕੇਂਦਰ ਨਾਲ ਸਾਜ਼ਬਾਜ਼। ਮੈਨੂੰ ਵੈਸੇ ਨਿੱਜੀ ਤੌਰ ਤੇ ਇਹ ਤੇ ਥੋੜ੍ਹਾ ਜਿਹਾ ਰਿਜ਼ਰਵੇਸ਼ਨ ਹੈ ਇਹ ਗੱਲ ਤੇ ਟਿੱਪਣੀ ਕਰਨ ਵੇਲੇ। ਫਿਰ ਉਹ ਅੱਗੇ ਕਹਿੰਦੇ ਨੇ ਜਿਹੜੇ ਤੁਸੀਂ ਜਿਹੜਾ ਫੰਡ ਹੈ ਨਾ ਉਹਦੇ ਹਿਸਾਬ ਵੱਟੇ ਖਾਤੇ ਪਾਉਣ ਲਈ ਕੋਈ ਕੀਤਾ, ਇਸ ਤਰ੍ਹਾਂ ਦੀ ਗੱਲ ਲੱਗਦੀ ਤਾਂ ਨਹੀਂ। ਖੈਰ ਕੋਈ ਵੀ ਹੋਵੇ, ਇਹਦੇ ਨਤੀਜੇ ਦੂਰਗਾਮੀ, ਇਹ ਮੈਂ ਬਿਲਕੁਲ ਸਹਿਮਤ ਹਾਂ। ਜਦੋਂ ਵੀ ਕੋਈ ਹੁੰਦਾ ਤਾਂ ਦੂਰਗਾਮੀ ਨਤੀਜੇ ਤਾਂ ਹੁੰਦੇ ਨੇ। ਇਹ ਜਿਹੜੀ ਕਿਸਾਨੀ ਸ਼ਕਤੀ ਹੈ, ਕੀ ਇਹਨੂੰ ਢਾਹ ਲੱਗੀ ਹੈ? ਪਹਿਲੀ ਤਾਂ ਗੱਲ ਇਹ ਸਵਾਲ ਹੈ। ਇਹ ਜਦੋਂ ਇਹੋ ਜਿਹੀ ਪੋਸਟ ਹੁੰਦੀ ਹੈ, ਇਹ ਸਾਨੂੰ ਸੋਚਣ ਲਈ ਮਜਬੂਰ ਕਰਦੀ ਹੈ। ਇਹ ਕਹਿੰਦੇ ਨੇ ਸਿੱਧੂ ਸਾਹਿਬ ਕਿ ਕਿਸਾਨੀ ਨੂੰ ਢਾਹ ਲੱਗੀ ਹੈ, ਨਮੋਸ਼ੀ ਭਰੀ ਹਾਰ ਹੋਈ ਹੈ। ਇਹਦੇ ਨਾਲ ਮੈਂ ਥੋੜ੍ਹਾ ਜਿਹਾ ਘੱਟ ਸਹਿਮਤ। ਹਾਰ ਆਪਾਂ ਮੰਨ ਲਈਏ ਵੀ ਹਾਰ ਹੋਈ ਹੈ, ਦਿੱਲੀ ਨਹੀਂ ਜਾ ਸਕੇ ਤੇ ਲੇਕਿਨ ਲੜਾਈ ਤਾਂ ਜਾਰੀ ਹੈ। ਦਿੱਲੀ ਤਾਂ ਮੈਂ ਤੁਹਾਨੂੰ ਸ਼ੁਰੂ ਚ ਕਿਹਾ ਸੀ, ਇਸ ਵਾਰ ਉਹਨਾਂ ਨੇ ਸੋਚਿਆ ਹੋਇਆ ਸੀ 8 ਲੇਅਰ ਦੀ। ਪਿਛਲੀ ਵਾਰ ਵੀ ਕਾਰਨ ਤਾਂ ਏਕਤਾ ਹੀ ਸੀ, ਪਿਛਲੀ ਵਾਰ ਵੀ ਐਂ ਹੋਇਆ ਸੀ, ਲੇਕਿਨ ਅੰਦਰ ਚੜੂਨੀ ਸੀ, ਗੁਰਨਾਮ ਸਿੰਘ ਚੜੂਨੀ, ਤੁਹਾਡੇ ਯਾਦ ਹੋਊ ਜਿਸ ਤਰ੍ਹਾਂ ਚੜੂਨੀ ਨੇ ਇੱਕ ਦਿਨ ਪਹਿਲਾਂ ਹੀ ਸ਼ੁਰੂ ਕਰਤਾ ਕੰਮ ਔਰ ਰੋਕਾਂ ਪਰੇ ਮਾਰੀਆਂ, ਜੇ ਅੰਦਰੋਂ ਹੁਣ ਹੋ ਜਾਂਦਾ, ਹੁਣ ਹੋਣ ਨਹੀਂ ਦਿੱਤਾ। ਹਰਿਆਣਾ ਪੁਲਿਸ ਨੇ ਹਰਿਆਣਾ ਦੇ ਕਿਸਾਨਾਂ ਨੂੰ ਘਰਾਂ 'ਚ ਹੀ ਬੰਦ ਕਰ ਲਿਆ, ਕਿਸੇ ਨੂੰ ਫੜ ਲਿਆ, ਕਿਸੇ ਦੀਆਂ ਮਸ਼ੀਨਾਂ ਫੜ ਲਈਆਂ ਉਹਨਾਂ ਦੀਆਂ, ਟਰੈਕਟਰ ਨਹੀਂ ਜਾਣ ਦਿੱਤੇ। ਮਤਲਬ ਉਹਨਾਂ ਨੇ ਡਬਲ ਕੰਮ ਕੀਤਾ। ਇਸ ਵਾਰ ਖੱਟਰ ਸਰਕਾਰ ਤਾਂ ਇਉਂ ਲੱਗਿਆ ਵੀ ਉਹਨਾਂ ਨੇ ਇਹ ਕਹਿਤਾ ਮੋਦੀ ਸਾਹਿਬ ਨੂੰ, ਅਸੀਂ ਨਹੀਂ ਜਾਣ ਦਿੰਦੇ, ਪਰਵਾਹ ਨਾ ਕਰੋ ਸੱਚਮੁੱਚ ਹੀ। ਤੇ ਇਹ ਕਹਿੰਦੇ ਜੀ ਹਿੰਦੂ ਵੋਟਰਾਂ ਨੂੰ ਇਕੱਠੇ ਕੀਤਾ। ਦੇਖੋ ਲੱਗਦਾ ਨਹੀਂ, ਲੇਕਿਨ ਇਹ ਕਹਿਣਾ ਲੀਡਰ ਫੇਲ, ਜਿਹੜਾ ਕੇਡਰ ਡਟ ਕੇ ਲੜਿਆ। ਵੈਸੇ ਮੈਂ ਦੇਖਿਆ ਦੋਨੇ ਸਿੱਧੂ ਸਾਹਿਬ, ਉਹ ਡੱਲੇਵਾਲ ਆਪ ਜਦੋਂ ਇੱਥੇ ਹਸਪਤਾਲ 'ਚ ਜਿਸ ਦਿਨ ਭਰਤੀ ਹੋਇਆ ਕਿ ਇੱਥੇ ਬੁਖਾਰ ਹੋਇਆ, ਅੱਖਾਂ 'ਚ ਜਲਣ, ਉਸ ਦੇ ਮੂਹਰੇ ਲੱਗੇ ਸੀ। ਇਹ ਕਹਿੰਦੇ ਸੀ ਪਹਿਲਾਂ ਅਸੀਂ ਲੱਗਾਂਗੇ ਮੂਹਰੇ। ਕਾਰਨ ਇਹ ਵੀ ਸੀ ਕਿ ਜਿਹੜੇ ਨੌਜਵਾਨਾਂ ਤੋਂ ਜਿਹੜਾ ਉਹ ਨਾ ਅੱਗੇ ਜਾ ਕੇ ਕੁਝ ਕਰ ਦੇਣ, ਇਹ ਬਚਾਉਣ ਦੀ ਕੋਸ਼ਿਸ਼ ਸੀ। ਇਹਨਾਂ ਨੇ ਕਾਫੀ ਬਚਾ ਕੇ ਰੱਖਿਆ। ਬੜਾ ਔਖਾ ਹੁੰਦਾ ਲੀਡਰਾਂ ਨੂੰ, ਜ਼ਿੰਮੇਵਾਰੀ ਵੱਡੀ ਹੁੰਦੀ ਹੈ ਔਰ ਹੈ ਵੀ ਇਹਨਾਂ ਦੀ ਜ਼ਿੰਮੇਵਾਰੀ। ਪਰ ਇੱਕ ਗੱਲ ਜ਼ਰੂਰ ਹੈ ਕਿ ਇੰਨੀ ਕਾਹਲੀ ਦੀ ਬਜਾਏ ਜੇ ਸਾਰੇ ਜਥੇਬੰਦੀਆਂ ਨੂੰ ਕਾਲ ਦਿੱਤੀ ਜਾਂਦੀ, ਇਹ ਗੱਲ ਤਾਂ ਕਿਤੇ ਨਾ ਕਿਤੇ ਇਹ ਮਤਭੇਦ ਤਾਂ ਲੋਕਾਂ ਦੇ ਮਨਾਂ 'ਚ ਹੈ ਕਿ ਇਹਨਾਂ ਨੇ ਬਾਕੀਆਂ ਨੇ, ਜੋਗਿੰਦਰ ਸਿੰਘ ਉਗਰਾਹਾਂ ਨੇ ਤਾਂ ਸ਼ਰੇਆਮ ਵੀ ਕਿਹਾ ਨਾ, ਉਗਰਾਹਾਂ ਗਰੁੱਪ ਵੱਡਾ ਗਰੁੱਪ ਹੈ, ਉਹਨੇ ਕਿਹਾ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਤਾਂ ਬਹੁਤ ਚੰਗਾ ਹੁੰਦਾ। ਦੇਖੋ, ਜਦੋਂ ਕਿਸਾਨਾਂ ਤੇ ਕੁੱਟ ਪਈ, ਕਿਸਾਨਾਂ ਤੇ ਗੋਲੇ ਸਿੱਟੇ, ਗੋਲੀਆਂ ਚਲਾਈਆਂ, ਪਾਣੀ ਦੀਆਂ ਬੁਛਾੜਾਂ ਚੱਲੀਆਂ, ਇਹ ਗੱਲ ਤਾਂ ਸਭ ਨੂੰ ਇਸ ਗੱਲ ਦਾ ਦੁੱਖ ਹੋਇਆ, ਬਾਕੀ ਜਥੇਬੰਦੀਆਂ ਨੂੰ ਹੋਇਆ। ਉਗਰਾਹਾਂ ਕਹਿੰਦਾ ਵੀ ਇਹ ਗੱਲ ਸਾਨੂੰ ਨਾਲ ਲੈਂਦੇ, ਅਸੀਂ ਨਾਲ ਹੁੰਦੇ, ਸਾਨੂੰ ਇਸ ਗੱਲ ਦਾ ਦੁੱਖ ਹੈ। ਇਹੀ ਗੱਲ ਐਸਕੇਐਮ ਨੇ ਕੀਤੀ। ਮੈਦਾਨ 'ਚ ਤਾਂ ਉਹ ਵੀ ਆ ਗਏ, ਚਾਹੇ ਟੋਲ ਪਲਾਜ਼ੇ ਫ੍ਰੀ ਕੀਤੇ, ਚਾਹੇ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਉਹਨਾਂ ਨੇ ਉਹ ਕੀਤਾ। ਦੇਖੋ, ਮੈਂ ਪਿਛਲੀ ਵਾਰ ਨਾ ਜਦੋਂ ਮੋਰਚਾ ਸਮਾਪਤ ਹੋਇਆ, ਇੱਕ ਪ੍ਰੋਗਰਾਮ ਕੀਤਾ, ਉਦੋਂ ਮੈਂ ਇਹ ਗੱਲ ਕਹੀ ਸੀ, ਇਹ ਬਹੁਤ ਔਖਾ ਹੈ, ਇਹ 'ਚ ਕੋਈ ਸ਼ੱਕ ਨਹੀਂ, ਤੁਸੀਂ ਜਿੱਤੇ ਹੋ, ਜਿੱਤ ਦੀ ਖੁਸ਼ੀ ਮਨਾ ਰਹੇ ਹੋ, ਤੁਸੀਂ ਬਾਕੀ ਮੰਗਾਂ ਮਨਾ ਕੇ ਜਾਓ, ਘੱਟੋ ਘੱਟ ਰਿਟਨ ਲੈ ਕੇ ਜਾਓ। ਉਸ ਵੇਲੇ ਜਾਣ ਦਾ ਸ਼ੌਕ ਸੀ, ਹੋ ਸਕਦਾ ਕਈ ਬੰਦਿਆਂ ਇਲੈਕਸ਼ਨ ਨੇੜੇ ਸੀ, ਕਈ ਬੰਦਿਆਂ ਨੂੰ ਸੁਪਨੇ ਦਿਖਾਤੇ ਸੀ ਮੁੱਖ ਮੰਤਰੀ ਬਣਨ ਦੇ, ਉਹ ਵੀ ਜ਼ਿਆਦਾ ਕਾਹਲੀ ਕਰਦੇ ਸੀ, ਹਾਰ ਪਾਉਣ ਦੀ ਕਾਹਲੀ ਵੀ ਹੋ ਸਕਦੀ, ਕੁਝ ਵੀ ਹੋ ਸਕਦਾ ਹੈ, ਮੈਂ ਨਹੀਂ ਕਹਿੰਦਾ, ਪਰ ਕਾਹਲੀ ਤਾਂ ਹੋਈ ਨਾ, ਉਹਦਾ ਨੁਕਸਾਨ ਇਹ ਹੋਇਆ। ਹੁਣ ਜਿਹੜਾ ਨੁਕਸਾਨ ਹੋ ਰਿਹਾ ਕਿ ਇਹਨਾਂ 'ਚ ਏਕਤਾ ਨਹੀਂ ਹੈ, ਇਹਨਾਂ 'ਚ ਹਉਮੈ ਤਾਂ ਨਜ਼ਰ ਆਉਂਦੀ ਹੈ, ਨਹੀਂ ਤਾਂ ਇਹ ਹਾਲੇ ਵੀ ਕੀ ਵਿਗੜਿਆ ਸੀ? ਕਹਿੰਦੇ ਠੀਕ ਹੈ, ਉਹ ਵੀ ਤਾਂ ਉਗਰਾਹਾਂ ਵੀ ਕਹਿੰਦੇ ਸੀ ਹਲੇ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਆਓ ਸੱਦਾ ਦਿਓ, ਇੱਕ ਮੀਟਿੰਗ ਕਰੋ, ਇਕੱਠੇ ਹੋ ਜਾਓ। ਤਾਂ ਇਹ ਗੱਲ ਹੋ ਜਾਣੀ ਚਾਹੀਦੀ ਸੀ। ਤਾਂ ਹੁਣ ਜਦੋਂ ਲੋਕ ਕਹਿਣ ਲੱਗ ਗਏ, ਹੁਣ ਤਾਂ ਕਿਸਾਨਾਂ ਨੂੰ ਸੋਚਣਾ ਚਾਹੀਦਾ। ਕਿ ਤੀਜੀ ਗੱਲ, ਜਿਹੜਾ ਕੁਝ ਟੀਰਾ ਮੀਡੀਆ, ਜਿਹੜਾ ਗੋਦੀ ਮੀਡੀਆ ਜਿਹਨੂੰ ਕਹਿ ਦਿੰਦੇ ਹੋ, ਉਹ ਜਦੋਂ ਉਹ ਵਰਤਾਂਤ ਸਿਰਜਦਾ ਹੈ, ਉਹੀ ਤੁਸੀਂ ਬੋਲਣ ਲੱਗ ਜਾਂਦੇ ਹੋ। ਇਹ ਪੰਜਾਬ ਦੀ ਲੜਾਈ ਥੋੜ੍ਹੀ ਹੈ, ਇਹ ਸਿੱਖਾਂ ਦੀ ਲੜਾਈ ਥੋੜ੍ਹੀ ਹੈ, ਇਹ ਤਾਂ ਦੇਸ਼ ਦੀ ਲੜਾਈ ਹੈ, ਦੇਸ਼ ਦੇ ਕਿਸਾਨ ਦੀ ਲੜਾਈ ਹੈ। ਇਹਨੂੰ ਪੰਜਾਬ ਦੀ ਲੜਾਈ ਬਣਾ ਕੇ ਤਾਂ ਉਹ ਪੇਸ਼ ਕਰਦੇ ਨੇ, ਉਹ ਤਾਂ ਇਹਨੂੰ ਖਾਲਿਸਤਾਨ ਦੀ ਲੜਾਈ ਕਹਿੰਦੇ ਨੇ, ਤੁਸੀਂ ਉਹਨਾਂ 'ਚ ਫਸ ਜਾਂਦੇ ਹੋ, ਇਹ ਪੰਜਾਬੀਆਂ ਦੀ ਇੱਜ਼ਤ ਖਰਾਬ ਹੋ ਗਈ। ਇਸ ਤਰ੍ਹਾਂ ਦੀ ਗੱਲ ਨਹੀਂ, ਇਹ ਪੰਜਾਬੀਆਂ ਦੀ ਇਕੱਲਿਆਂ ਦੀ ਲੜਾਈ ਨਹੀਂ, ਇਹ ਦੇਸ਼ ਦੀ ਲੜਾਈ ਹੈ। ਇਹਨੂੰ ਉਸ ਐਂਗਲ ਤੋਂ ਹੀ ਦੇਖਣ ਦੀ ਲੋੜ ਹੈ। ਵੈਸੇ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ, ਉਹਦੇ ਵਿੱਚ ਹੁਣ ਇਹ ਗੱਲ ਤਾਂ ਸਮਝ ਆਉਂਦੀ ਹੈ ਕਿ ਹੋਰ ਨੁਕਸਾਨ ਹੋਊਗਾ ਜੇ ਨੌਜਵਾਨ ਇਸ ਕਿਸਮ ਦੀ ਗੱਲ ਕਰਨਗੇ। ਇਕੱਠੇ ਹੋ ਕੇ ਸਰਕਾਰ ਤੇ ਜਿਹੜਾ ਪ੍ਰੈਸ਼ਰ ਸੀ ਉਹ, ਇਹਨੂੰ ਹਾਰ ਦਾ ਨਾਂ ਨਾ ਦਿਓ, ਪ੍ਰੈਸ਼ਰ ਜ਼ਰੂਰ ਸਰਕਾਰ ਤੇ ਰਿਲੀਜ਼ ਹੋਇਆ, ਤਾਂ ਹੀ ਉਹਨਾਂ ਨੇ ਰੋਕਾਂ ਹਟਾਈਆਂ ਨੇ। ਲੇਕਿਨ ਅਜੇ ਵੀ ਕੁਝ ਨਹੀਂ ਵਿਗੜਿਆ, ਇਕੱਠੇ ਹੋਵੋ, ਪ੍ਰੈਸ਼ਰ ਪਾਓ। ਜਿਹੜਾ ਜਦੋਂ ਸਾਰੀ ਯੂਨਿਟੀ ਹੋਊ ਨਾ, ਸਰਕਾਰ ਦੀ ਆਪਦੀ ਸੀਆਈਡੀ ਹੁੰਦੀ ਹੈ, ਸਰਕਾਰ ਦੇ ਆਪਦੇ ਬੰਦੇ ਹੁੰਦੇ ਨੇ, ਸਰਕਾਰ ਦੇ ਬੰਦੇ ਵਿੱਚ ਛੱਡੇ ਵੀ ਹੁੰਦੇ ਨੇ, ਇੱਕ ਦੋ ਫੜੇ ਵੀ ਗਏ ਨੇ। ਇਹ ਸਾਰਾ ਕੁਝ ਸਰਕਾਰਾਂ ਕਰਦੀਆਂ ਹੁੰਦੀਆਂ ਨੇ। ਇਹ ਸਭ ਤੋਂ ਬਚ ਕੇ ਚੱਲਣ ਦੀ ਲੋੜ ਹੈ। ਵੱਖ-ਵੱਖ ਟੀਮਾਂ ਬਣਾ ਕੇ, ਆ ਹੁਣ ਇੱਕ ਟੀਮ, ਹੁਣ ਪ੍ਰਿਤਪਾਲ ਹੈ, ਉਹਨੂੰ ਬਿਕਰਮ ਮਜੀਠੀਆ ਉਹਦੇ ਪਿਓ ਨੂੰ ਲੈ ਕੇ ਜਿਹੜਾ ਹੈ ਪ੍ਰੈਸ ਕਾਨਫਰੰਸ ਕਰ ਰਿਹਾ। ਉਧਰੋਂ ਬਲਬੀਰ ਸਿੰਘ ਕਹਿ ਰਿਹਾ ਅਸੀਂ ਛੁਡਾਇਆ। ਉਹਨੂੰ ਰੋਹਤਕ ਤੋਂ ਇੱਥੇ ਪੀਜੀਆਈ ਲੈ ਕੇ ਆਉਣਾ ਸੀ, ਬੋਰੀ 'ਚ ਪਾ ਕੇ ਕੁੱਟਿਆ, ਲੱਤਾਂ ਤੋੜੀਆਂ ਨੇ, ਜਬਾੜਾ ਤੋੜਿਆ, ਤੇ ਕਿੰਨੇ ਕੁ ਬੰਦੇ ਹੋਰ ਨੇ ਕਿਸੇ ਨੂੰ ਨਹੀਂ ਪਤਾ। ਤੋ ਇਸ ਤਰ੍ਹਾਂ ਇੱਕ ਵੈਲ ਆਰਗੇਨਾਈਜ਼ਡ ਜਿਹੜਾ ਮੋਰਚਾ ਹੈ, ਕੱਲ੍ਹ ਇਹ ਹੋਈ ਹੈ, ਉਹ ਉਸ ਤਰ੍ਹਾਂ ਨਹੀਂ ਬਣੀ ਗੱਲ। ਤੇ ਹਾਲੇ ਟਾਈਮ ਬਾਏ ਕੀਤਾ ਜਾ ਸਕਦਾ ਹੈ। ਹੁਣ ਵੀ ਤਾਂ ਕਰ ਹੀ ਰਹੇ ਹੋ, ਹੁਣ ਵੀ ਤਾਂ ਸੈਮੀਨਾਰ ਲਈ 29 ਤੱਕ ਤੇ ਲੈ ਕੇ ਟਾਈਮ, 29 ਤੋਂ ਬਾਅਦ ਹੋਰ ਵੀ ਅੱਗੇ ਲੈ ਕੇ ਜਾਣਾ ਹੈ। ਤੋ ਇਹ ਸਾਰੀਆਂ ਗੱਲਾਂ 'ਚ ਮੇਰਾ ਖਿਆਲ ਹੈ ਕਿ ਕਿਸਾਨ ਲੀਡਰਸ਼ਿਪ ਨੂੰ ਸੋਚਣਾ ਚਾਹੀਦਾ ਹੈ ਤੇ ਮਤਭੇਦ ਕਿਤੇ ਨਾ ਕਿਤੇ ਕਿਸੇ ਇੱਕ ਨੁਕਤੇ ਤੇ ਇਕੱਠੇ ਹੋ ਕੇ, ਕਿਉਂਕਿ ਮੰਗਾਂ ਸਾਂਝੀਆਂ ਨੇ, ਲੜਨਾ ਚਾਹੀਦਾ ਹੈ। ਅੱਜ ਇੰਨਾ ਹੀ, ਫਿਰ ਕਰਦੇ ਹਾਂ ਗੱਲ ਨਵੀਂ ਵੀਡੀਓ 'ਚ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।